ਡਾਕਟਰ ਸਾਹਿਬ, ਕਿੱਥੇ ਹੋ ਤੁਸੀਂ?
ਮੈਂ ਜ਼ੀਰਕਪੁਰ ਤੋਂ ਆ ਰਿਹਾ ਸਰ।
ਨਹੀਂ, ਜੀਰਕਪੁਰ ਤੋਂ ਆ ਰਹੇ, ਜਿੱਥੋਂ ਵੀ ਆਉਂਦਾ, ਡਿਊਟੀ 8 ਵਜੇ ਤੋਂ ਬਾਅਦ 8 ਵਜੇ ਹੋਏਗੀ ਨਾ ਜੀ?
ਹਾਂਜੀ।
ਤੁਹਾਡੇ ਇੱਥੇ ਘੱਟੋ ਘੱਟ ਵੀ 50-60 ਪੇਸ਼ੈਂਟ ਹੈਗੇ ਆ ਜੀ। ਇਹ ਡਾਕਟਰ ਸਾਹਿਬ, ਐਕਸ਼ਨ ਹੋਏਗਾ ਜੀ? ਤੁਹਾਡੀ ਡਿਊਟੀ ਕਿੰਨੇ ਵਜੇ ਸ਼ੁਰੂ ਹੁੰਦੀ ਹੈ ਤੁਹਾਡੀ?
9 ਵਜੇ ਹੁੰਦੀ ਹੈ।
ਹਾਂਜੀ?
9 ਵਜੇ, 9 ਵਜੇ।
9 ਵਜੇ ਕਿ 8 ਵਜੇ? 8 ਵਜੇ ਆ ਡਾਕਟਰ ਸਾਹਿਬ, ਟਾਈਮ ਚੇਂਜ ਹੋ ਚੁੱਕਿਆ, ਗਰਮੀਆਂ ਦਾ ਟਾਈਮ ਹੋ ਗਿਆ। ਹੁਣ ਕੀ ਟਾਈਮ ਹੋਇਆ?
9:30 ਹੋ ਗਏ।
ਹਾਂ, ਕਿੱਥੋਂ ਆਉਂਦੇ ਹੋ ਤੁਸੀਂ?
ਮੈਂ ਜ਼ੀਰਕਪੁਰ ਤੋਂ ਆ ਰਿਹਾ ਸਰ।
ਨਹੀਂ, ਜੀਰਕਪੁਰ ਤੋਂ ਆ ਰਹੇ, ਜਿੱਥੋਂ ਵੀ ਆਉਂਦਾ, ਡਿਊਟੀ 8 ਵਜੇ ਤੋਂ ਬਾਅਦ 8 ਵਜੇ ਹੋਏਗੀ ਨਾ ਜੀ?
ਹਾਂਜੀ।
ਤੁਹਾਡੇ ਇੱਥੇ ਘੱਟੋ ਘੱਟ ਵੀ 50-60 ਪੇਸ਼ੈਂਟ ਹੈਗੇ ਆ ਜੀ। ਇਹ ਡਾਕਟਰ ਸਾਹਿਬ, ਐਕਸ਼ਨ ਹੋਏਗਾ ਜੀ? ਹਾਂ, ਤੁਸੀਂ ਸੋਚਿਆ ਵੀ ਇੱਥੇ ਕੋਈ ਕਿਹੜਾ ਕਿਸੇ ਨੇ ਆਉਣਾ ਕਿਤੇ ਇੱਥੇ, ਮਤਲਬ ਨਾ ਕੰਮ ਹੀ ਕਰਨਾ, ਕਿਹੜਾ ਆਉਣ ਲੱਗਿਆ ਇੱਥੇ ਜੀ? ਹਾਂ, ਆਪਣਾ ਪਹੁੰਚੋ। ਤੁਹਾਡੇ ਨਾ ਤੁਹਾਡਾ ਫਾਰਮਾਸਿਸਟ ਹੈ ਨਾ ਤੁਸੀਂ ਆਪ। ਫਾਰਮਾਸਿਸਟ ਕਿੱਥੇ ਹੈ ਤੁਹਾਡਾ?
ਫਾਰਮਾਸਿਸਟ ਆਇਆ ਨਹੀਂ।
ਤੁਸੀਂ ਮੈਨੂੰ ਪੁੱਛ ਰਹੇ ਹੋ ਕਿ ਦੱਸ ਰਹੇ ਹੋ? ਮੈਂ ਤੁਹਾਨੂੰ ਪੁੱਛ ਰਿਹਾ। ਤੁਸੀਂ ਹੈਲਥ ਮਿਨਿਸਟਰ ਨਾਲ ਗੱਲ ਕਰ ਰਹੇ ਹੋ, ਕਿੱਦਾਂ ਬੋਲ ਰਹੇ ਹੋ ਤੁਸੀਂ? ਫਾਰਮਾਸਿਸਟ ਨੂੰ ਮਿਲਾਓ ਨੰਬਰ ਆਪਣੇ ਨੂੰ।
ਮੈਂ ਤਾਂ ਦੇਖ ਲੈਂਦਾ, ਬਸ ਬੋਲਣਾ।
ਮਿਲਾਓ ਉਹਨੂੰ, ਨੰਬਰ ਹੈਗਾ ਕਿ ਨਹੀਂ ਉਹਦਾ?
ਹਾਂ, ਹੈਗਾ ਸਰ, ਹੈਗਾ, ਹਾਂਜੀ।
ਹਾਂ, ਉਹਨੂੰ ਐਡ ਕਰੋ ਕਾਲ ਦੇ ਵਿੱਚ।